Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਕਹਿੰਦੇ ਹਨ ਕਿ ਵੱਡ ਵਡੇਰੇ ਪੂਜਣਯੋਗ ਹਨ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਤੋਂ ਇਸੇ ਤਰ੍ਹਾਂ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਸ਼ਅਪ ਰਾਜਪੂਤ ਮਹਿਰਾ ਬਰਾਦਰੀ ਟੂਰੇ ਗੋਤਰ ਦੀ ਮੇਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਪੱਧਰ ਤੇ ਮਨਾਈ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਟੂਰੇ ਗੋਤਰ ਦੇ ਲੋਕਾਂ ਨੇ ਪਰਿਵਾਰਾਂ ਸਮੇਤ ਇੱਥੇ ਪਹੁੰਚ ਕੇ ਆਪਣੇ ਵੱਡ ਵਡੇਰਿਆਂ ਦੇ ਸਥਾਨ ਤੇ ਹਾਜ਼ਰੀ ਲਗਾਈ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਈ ਮਈ ਨੂੰ ਟੂਰੇ ਗੋਤਰ ਦੇ ਲੋਕਾਂ ਦੀ ਮੇਲ ਇੱਥੇ ਮਨਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਥਾਨ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਵਿਖੇ ਚੰਨਣ ਪੀਰ ਨਜ਼ਦੀਕ ਸਥਿਤ ਹੈ। ਉਹਨਾਂ ਕਿਹਾ ਕਿ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਹਨ। ਉਹਨਾਂ ਕਿਹਾ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਜੀ ਦੇ ਉੱਪਰ ਸ਼ੈੱਡ ਪਾਈ ਗਈ ਹੈ ਅਤੇ ਛਾਂ ਕੀਤੀ ਗਈ ਹੈ ਅਤੇ ਭਵਿੱਖ ਵਿੱਚ ਵੀ ਪ੍ਰਬੰਧਕ ਕਮੇਟੀ ਵੱਡੇ ਇੰਤਜ਼ਾਮ ਕਰ ਰਹੀ ਹੈ। ਉਹਨਾਂ ਕਿਹਾ ਕਿ ਆਈਆਂ ਸੰਗਤਾਂ ਵਾਸਤੇ ਠੰਡੇ ਜਲ ਦੀਆਂ ਛਬੀਲਾਂ ਅਤੇ ਅਤੁੱਟ ਲੰਗਰ ਵਰਤਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਸੰਗਤਾਂ ਵੱਲੋਂ ਆਪੋ ਆਪਣੀ ਸ਼ਰਧਾ ਮੁਤਾਬਕ ਆਈਸਕ੍ਰੀਮ ਦੇ ਲੰਗਰ, ਠੰਡਿਆਂ ਦੇ ਲੰਗਰ ਅਤੇ ਵੱਖ-ਵੱਖ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਟੂਰੇ ਗੋਤਰ ਦੇ ਲੋਕਾਂ ਦੇ ਜਠੇਰਿਆਂ ਦੇ ਰਸਮ ਰਿਵਾਜ ਵੀ ਦੱਸੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਕਾਹਨੂੰਵਾਨ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਜੈ ਬਾਬੇ ਦੀ ਜੀ। ਮੇਰਾ ਨਾਮ ਜੋਗਿੰਦਰ ਸਿੰਘ ਹੈਗਾ ਜੀ। ਅ, ਆਪਾਂ ਜਿਹੜਾ ਇਹ ਮੇਲ ਹੈਗਾ ਵਾ, ਟੂਰੇ ਮਹਿਰਾ ਵੈਲਫੇਅਰ ਸੁਸਾਇਟੀ, ਟੂਰੇ ਬਰਾਦਰੀ ਗੋਤਰ ਦੇ ਨਾਲ ਮੇਲਾ ਲੱਗਦਾ ਵਾ। ਇਹ ਮੇਲਾ ਹਰ ਅਠਾਈ ਤਰੀਕ ਨੂੰ ਲੱਗਦਾ ਹੈਗਾ, ਠੀਕ ਆ। ਜਿਹੜਾ ਇਹਦਾ ਐਡਰੈਸ ਹੈਗਾ ਜੀ, ਇਹ ਕਾਹਨੂੰਵਾਨ, ਠੀਕ ਆ, ਚੰਨਣ ਪੀਰ ਦੇ ਲਾਗੇ ਹੈਗਾ ਜੀ, ਠੀਕ ਆ। ਤੇ ਅਸੀਂ ਜਿਹੜੀ ਇਹ ਕਮੇਟੀ ਦੀ ਜਿਹੜੀ ਭ- ਭਾਗ ਦੌੜ ਆ ਸਾਡੇ ਹੱਥ, ਇਹ ਸਾਡੇ ਹੱਥ ਜਿਹੜੀ ਆ, ਇਹ ਪਿਛਲੇ ਸਾਲ ਆਈ ਸੀਗੀ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਕੈਸ਼ੀਅਰ ਸਾਹਿਬ ਹੈਗੇ ਆ, ਆਹ ਸੈਕਟਰੀ ਸਾਹਿਬ ਹੈਗੇ ਆ, ਆਲ ਮੈਂਬਰਸ ਹੈਗੇ ਮੇਰੇ ਕਮੇਟੀ ਦੇ, ਜਿਹੜੇ ਕਿ ਅਸੀਂ ਅ, ਜੋੜ ਬਾਕੀ ਸੰਗਤ ਦੀ ਸੇਵਾ ਦੇ ਨਾਲ ਆਪਾਂ ਬਾਬੇ ਦੀ ਜਗ੍ਹਾ ਤੇ ਪਿਛਲੇ ਵਾਰ ਸ਼ੈੱਡ ਨਹੀਂ ਸੀਗਾ, ਇਸ ਵਾਰ ਸ਼ੈੱਡ ਪਾਇਆ ਜਿਹੜਾ ਕਿ ਬਾਬੇ ਨੂੰ ਛਾਂ ਕੀਤੀ ਆ। ਤੇ ਜੋ ਜਗ੍ਹਾ ਦਾ ਵਾਲਾ ਕਬਜ਼ਾ ਕੇਸ ਚੱਲਦਾ ਸੀ, ਉਹ ਕੇਸ ਜਿੱਤ ਗਏ ਸੀ, ਕੇਸ ਦੀ ਜਗ੍ਹਾ ਜਗ੍ਹਾ ਕਵਰ ਕੀਤੀ ਆ। ਤੇ ਆਉਣ ਵਾਲਾ ਟਾਈਮ ਜਿਹੜਾ ਹੈਗਾ, ਬਾਬੇ ਦੀ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਬਹੁਤ ਵੱਡਾ ਇੱਥੇ ਵਿਸ਼ਾਲ ਮੰਦਿਰ ਬਣਾਇਆ ਜਾਵੇ, ਜਿੱਥੇ ਕਿ ਸੰਗਤ ਰਾਤ ਨੂੰ ਆ ਕੇ ਵਿਸ਼ਰਾਮ ਕਰੇ, ਰਾਤ ਨੂੰ ਰਵੇ, ਧੀਆਂ ਭੈਣਾਂ ਰਹਿ ਸਕਦੀਆਂ ਹਨ। ਜਿਹੜਾ ਮਰਜ਼ੀ ਆ ਕੇ, ਜਦੋਂ ਮਰਜ਼ੀ ਆ ਕੇ, ਪਿੱਛੇ ਵੀ ਆ ਕੇ ਮੱਥਾ ਟੇਕੇ, ਉਹਨੂੰ ਪੱਖਾ ਮਿਲੇ, ਉਹਨੂੰ ਪਾਣੀ ਦੀ ਸੁਵਿਧਾ ਮਿਲੇ, ਰਹਿਣ ਸਹਿਣ ਦੀ ਸੁਵਿਧਾ ਮਿਲੇ। ਸਾਡਾ ਆਹ ਵਿਚਾਰ ਹੈਗਾ ਜੀ।
ਭਗਤ ਜੀ, ਰਸਮ ਰਿਵਾਜ ਦੱਸ ਦਿਓ, ਜੇ ਕਿਤੇ ਬੱਚਾ ਹੁੰਦਾ ਵਾ ਜਾਂ ਕਿਤੇ ਵਿਆਹ ਹੁੰਦਾ, ਉਹ ਕੀ ਲੈ ਕੇ ਇੱਥੇ ਆਏ?
ਦੇਖੋ ਜੀ, ਜੋ ਇੱਥੇ ਸਾਡੇ ਭੂਆ ਦਾਦੇ ਦੀ ਜਗ੍ਹਾ ਹੈਗੀ ਆ, ਇੱਥੇ ਜਿਹੜੀ ਸਾਡੀ ਅ, ਕੜਾਹੀ ਚੜ੍ਹਦੀ ਹੈਗੀ ਆ, ਠੀਕ ਆ, ਤੇ ਚੁੰਨਰੀ ਚੜ੍ਹਦੀ ਮਾਤਾ ਦੀ ਤੇ ਬਾਬੇ ਦਾ ਜੀ ਜਿਹੜਾ ਰੋਡ ਚੜ੍ਹਦਾ ਹੈਗਾ ਇੱਥੇ। ਤਾਂ ਬਹੁਤ ਦੂਰੋਂ ਸੰਗਤਾਂ ਆਉਂਦੀਆਂ ਜੀ, ਦਿੱਲੀ, ਹਿਮਾਚਲ, ਠੀਕ ਹੈ ਜੀ, ਬਠਿੰਡਾ, ਨਵਾਂ ਸ਼ਹਿਰ ਤੋਂ, ਠੀਕ ਹੈ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਬਹੁਤ ਦੂਰ ਦੂਰੋਂ ਸੰਗਤਾਂ ਆਉਂਦੀਆਂ ਵਾ। ਮੋਗੇ ਤੋਂ, ਬੰਬੇ ਤੋਂ ਵੀ ਆਉਂਦੀਆਂ ਜੀ।
ਮੋਬਾਈਲ ਨੰਬਰ ਬੋਲ ਦਿਓ ਜੇ ਕਿਸੇ ਨੇ ਸੰਪਰਕ ਕਰਨਾ ਹੈ ਤੁਹਾਨੂੰ।
ਮੇਰਾ ਮੋਬਾਈਲ ਨੰਬਰ ਜੀ eight two six double four eight three four six five। ਫਿਰ ਦੁਬਾਰਾ ਰਿਪੀਟ ਕਰਦਾ, eight two six double four eight three four six five।
ਕੀ ਕੀ ਪ੍ਰਬੰਧ ਕੀਤੇ ਗਏ ਸੰਗਤਾਂ ਵਾਸਤੇ ਤੁਹਾਡੇ?
ਇੱਥੇ ਜੀ ਇਸ ਵਾਰ ਦੇ ਪ੍ਰਬੰਧਾਂ ਵਾਸਤੇ ਜੀ ਅਸੀਂ ਚਾਹ ਦਾ ਲੰਗਰ ਸ਼ੁਰੂ ਕੀਤਾ ਸੀਗਾ ਜੀ, ਕਿ ਸੰਗਤਾਂ ਸਵੇਰੇ ਖਾਲੀ ਪੇ- ਪੇਟ ਆਉਂਦੀਆਂ ਸੀਗੀਆਂ, ਨਿਰਣੇ ਕਾਲਜੇ ਮੱਥਾ ਟੇਕਦੀਆਂ ਵਾ, ਉਹਨਾਂ ਵਾਸਤੇ ਲੰਗਰ ਜਿਹੜੀ ਸੇਵਾ ਜਿਹੜੀ ਉਹ ਬਾਰਾਂ ਵਜੇ ਸ਼ੁਰੂ ਹੁੰਦੀ ਸੀ ਤੇ ਸੰਗਤਾਂ ਖਾਲੀ ਪੇਟ ਜਾਂਦੀਆਂ ਸੀ। ਇਸ ਵਾਰ ਚਾਹ ਦਾ ਲੰਗਰ ਨਾਲ ਸ਼ੁਰੂ ਕੀਤਾ ਗਿਆ ਹੈਗਾ ਕਿ ਨਾਲ ਛਬੀਲਾਂ ਲਾਈਆਂ ਹੋਈਆਂ ਠੰਡੇ ਪਾਣੀ ਦੀਆਂ, ਹੋਰ ਸੰਗਤਾਂ ਵੱਲੋਂ ਆਈਸਕ੍ਰੀਮ ਦੀਆਂ ਲੰਗਰ, ਕੋਲਡ ਡਰਿੰਕ ਦੇ ਲੰਗਰ, ਜੋ ਜੋ ਸ਼ਰਧਾ ਚੱਲਦੀ ਆ ਚੱਲਦਾ ਪਿਆ ਆ ਸਾਡਾ। ਇਸ ਤੋਂ ਬਾਅਦ ਫਿਰ ਕੰਜਕਾਂ ਬਿਠਾਈਆਂ ਜਾਣਗੀਆਂ। ਕੰਜਕਾਂ ਦੀ ਰ- ਰਤੀ ਰਿਵਾਜ ਕਰਕੇ ਤੋਂ ਬਾਅਦ ਫਿਰ ਅਸੀਂ ਲੰਗਰ ਦੀ ਸੇਵਾ ਸ- ਅਟੁੱਟ ਵ- ਲੰਗਰ ਵਰਤੂਗਾ।